ਦਰਸ਼ਵੀਰ ਢੁੱਡੀ ਕੇ, ਸਾਬਕਾ ਸਰਪੰਚ ਜਸਵੀਰ ਸਿੰਘ ਢੁੱਡੀ ਕੇ, ਉਹਨਾਂ ਵੱਲੋਂ ਸੱਦੇ ਦਿੱਤੇ ਜਾ ਰਹੇ ਆ। ਨਵੀਂ ਵੀਰਿਆ ਪਈ ਹੋਈ ਕਬੱਡੀ ਤੇ ਕਰਦੇ ਵਿੱਕੀ ਸਾਹਿਬ।
ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਪਈ ਹੋਈ ਰੇਡ, ਔਰ ਚੰਦ ਵਾਲੇ ਬਾਜੀ ਦਾ ਲਾਡਲਾ ਪੁੱਤਰ ਮੇਰੇ ਵੀਰੋ ਕਰਦਾ ਟਰਾਈ, ਲਾ ਪਾਉ ਜੱਫੇ।
ਓਏ ਹੋਏ
ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਕਬੱਡੀ ਦੇ ਮਹਾਨ ਲੇਖਕ ਸੁਖੀ ਮਾਸਟਰ ਜੀ ਸਾਡੇ ਦਰਮਿਆਨ ਪੁੱਜ ਚੁੱਕੇ ਹੈ। ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਅੱਜ ਬੂਟੇ ਬਾਈ ਦਾ ਵੀ ਕਹਿੰਦੇ ਵੱਡਾ ਸਨਮਾਨ ਹੈ ਔਰ ਸੁਖੀ ਮਾਸਟਰ ਜੀ ਰੂਪੋ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਹੈ। ਅਜੈਬ ਸਿੰਘ ਜੀ ਯੂਕੇ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਮੈਂ ਬੇਨਤੀ ਕਰਦਾ ਵੀ ਵੀਰ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਹਾਂਜੀ, ਕਰੋ ਗੱਲ।
ਫਤਿਹ ਫਤਿਹ ਫਤਿਹ।
ਉਹ ਸਨਮਾਨ ਜਿਹੜਾ ਸਾਡਾ ਵੀਰ ਪ੍ਰਾਪਤ ਕਰ ਲਵੇ। ਉਧਰ ਬਾਜੀ ਜੰਡ ਦੇ ਪੁੱਤਰ ਲਈ ਫਤਿਹ ਲਈ ਪੰਜ ਸੌ ਦੇ ਵੱਡੇ ਮਾਣ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸਕੂਲ ਪ੍ਰਿੰਸੀਪਲ ਉਹਨਾਂ ਦੇ ਵੱਲੋਂ ਬਾਜੀ ਜੰਡ ਦੇ ਪੁੱਤਰ ਫਤਿਹ ਲਈ ਪੰਜ ਸੌ ਦੇ ਵੱਡੇ ਮਾਣ।
ਦੇਖੋ, ਇੱਕ ਬੰਨੇ ਗੋਰਾ ਜੰਡ ਵਾਲੇ ਦੀ ਧਰਤੀ ਦਾ ਔਰ ਦੂਸਰੇ ਬੰਨੇ ਬਾਜੀ ਜੰਡ ਦਾ ਸਪੁੱਤਰ।
ਆ ਕਿਹੜੇ ਮੁੰਡਾ
ਆਹ ਗੋਰਾ ਟੱਲਿਆ ਸੰਧੂਆ ਜੰਡ ਵਾਲੇ ਦੀ ਧਰਤੀ ਦਾ ਰੇਡ ਪਾਉਣ ਦੇ ਲਈ।
ਆਓ ਵੇਖਾਂਗੇ ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਹੈ। ਆਓ ਫਤਿਹ ਚਿਪੜ ਗਿਆ, ਫੜ ਕੇ ਗੁੱਟ ਕੈਂਚੀ ਛੱਡੀ ਆ। ਆਓ ਕਮਾਲ ਹੋਈ ਜਾਂਦੀ ਹੈ, ਦੁਨੀਆ ਦਾ ਕੌਡੀ ਤੇ ਦਿਆਲ ਹੋਈ ਜਾਂਦੀ ਹੈ। ਆਓ ਐਵੇਂ ਨਹੀਂ ਜਾਂਦਾ ਵਾਲਾ ਬਾਜੀ ਕਹਿੰਦਾ।
ਉਧਰ ਕਹਿੰਦੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਦਾ ਸਨਮਾਨ ਕੀਤਾ ਜਾਣਾ ਹੈ, ਉਹ ਵੀ ਇਧਰ ਸਟੇਜ ਤੇ ਲਾਗੇ ਆ ਜਾਵੇ। ਲਓ ਕਰਨ ਕਬੱਡੀ ਪਾਉਂਦਾ ਤੇ ਫਤਿਹ ਫਤਿਹ ਬਾਜੀ ਜੱਟ ਕਹਿੰਦਾ ਹੁੰਦਾ ਇੰਟਰਵਿਊ ਦੇ ਵਿੱਚ ਵੀ ਮੇਰੇ ਆ ਕੰਮ ਕੱਢ ਕੇ ਦਿਖਾਊਗਾ, ਮੇਰੇ ਵਾਲਾ ਫਤਿਹ ਕੰਮ ਕੱਢ ਕੇ ਦਿਖਾਊਗਾ।
ਲਓ ਇੱਧਰ।